ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਸਭ ਨੂੰ ਦੇਹ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮਾਰਨਿੰਗ ਟਾਈਮ ਹੈ ਜੀ ਸਵੇਰ ਦਾ, ਤੇ ਰਾਤ ਉਹ ਤੂਫਾਨ ਚੱਲਿਆ ਵੀ ਪੁੱਛੋ ਨਾ ਕੁਛ ਵੀ। ਮੈਂ ਕਹਿੰਦਾ ਵੀ ਕੋਈ ਉਹ ਦਰਖਤ ਇਹੋ ਜਿਹਾ ਹੋਣਾ ਜਿਹੜਾ ਧਰਤੀ ਨੂੰ ਲੱਗ ਕੇ ਨਹੀਂ ਮੁੜਿਆ ਹੋਣਾ। ਇੰਨਾ ਹਵਾ ਚੱਲੀ ਜੀ ਬੇਹਿਸਾਬ, ਡਰ ਲੱਗਣ ਲਾਤਾ ਇੱਕ ਵਾਰ ਤਾਂ ਮਨ ਨੂੰ ਵੀ ਅੱਜ ਪਤਾ ਨਹੀਂ ਕਿਆ ਬਣੂਗਾ ਕਿਆ ਨਹੀਂ। ਇਹ ਹੁਣ ਪੰਜਾਬ ਦੇ ਕਿਹੜੇ ਕਿਹੜੇ ਇਲਾਕਿਆਂ 'ਚ ਹਵਾ ਹੈਗੀ ਤੇ ਕਿਹੜੇ ਕਿਹੜੇ 'ਚ ਨਹੀਂ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਤੇ ਨੁਕਸਾਨ ਵੀ ਹੋ ਗਿਆ। ਨੁਕਸਾਨ ਰਾਤ ਤਾਂ ਪਹਿਲਾਂ ਤਾਂ ਮੌਸਮ ਥੋੜ੍ਹੀ ਜਿਹੀ ਪਹਿਲਾਂ ਹੀ ਸੁਚੇਤ ਕਰ ਦਿੰਦਾ। ਜਦ ਸ਼ਾਮ ਨੂੰ 6 ਕੁ, 6:30 ਹੋਏ ਜੀ, ਉਸ ਟਾਈਮ ਇਹੋ ਜਿਹੀ ਹੁੰਮਸ ਜਿਹੀ ਹੋ ਗਈ ਨਾ, ਗਰਮੀ ਹੋ ਗਈ ਦੱਖਣ ਰੁਕਣ ਨਾਲ। ਦੱਖਣ ਦਾ ਹੁਣ ਵੀ ਚੱਲ ਰਿਹਾ ਇਸ ਟਾਈਮ ਵੀ ਇੱਦਾਂ ਅਹਿਸਾਸ ਹੋ ਗਿਆ ਵੀ ਕਿਧਰੇ ਤੇ ਨਾ ਕਿਧਰੇ ਤੇ ਬੱਦਲ ਨਿਕਲੂਗਾ, ਚਾਹੇ ਹਵਾ ਆਵੇ ਚਾਹੇ ਹਨੇਰੀ ਆਵੇ, ਵੀ ਉਸ ਹਿਸਾਬ ਨਾਲ ਆਪਣੇ ਆਪ ਨੂੰ ਪਹਿਲਾਂ ਹੀ ਪ੍ਰਿਪੇਅਰ ਕਰ ਲਈਏ। ਵੀ ਜਿਹੜੀਆਂ ਟਾਕੀਆਂ ਟੂਕੀਆਂ ਸੀ ਮਕਾਨ ਦੀਆਂ, ਸਾਰੀਆਂ ਹੀ ਲਾ ਲਈਆਂ ਸੀ ਆਪਣੀਆਂ। ਫਿਰ ਵੀ ਇੰਨੀ ਤੇਜ਼ ਹਵਾ ਸੀ ਵੀ ਨੁਕਸਾਨ ਤਾਂ ਕਰੇਗੀ। ਟਾਕੀਆਂ ਟੂਕੀਆਂ ਲਾ ਤਾਂ ਗਏ। ਉਹਦੇ ਬਾਅਦ ਰਾਤ ਨੂੰ 8:30, 9 ਕੁ ਵਜੇ ਕੁਛ ਗਿਰ ਕੇ ਫੁੱਟਣ ਦੀ ਆਵਾਜ਼ ਆਈ, ਕੰਚ ਜਿਹੇ ਦੀ ਵੀ ਕੁਛ ਗਿਰ ਕੇ ਫੁੱਟਿਆ। ਮੈਂ ਸੋਚਿਆ ਮੈਂ ਵੀ ਚਲੋ ਜਿਹੜਾ ਆਪਣਾ LCD ਵਾਲਾ ਉਹ ਬਣਾਇਆ ਵਾ ਆਪਾਂ ਨੇ, ਜਿਹਦੀ ਫੋਟੋ ਉਹਦੇ ਕੋਲ ਫੋਟੋਆਂ ਰੱਖੀਆਂ ਹੋਈਆਂ, ਵੀ ਕੋਈ ਫੋਟੋ ਗਿਰ ਕੇ ਫੁੱਟ ਗਈ ਹੋਊਗੀ। ਉਹ ਦੇਖਿਆ ਅੰਦਰ ਕਮਰਿਆਂ ਕੁਮਰਿਆਂ 'ਚ ਸਾਰੇ 'ਚ, ਬਾਈ ਨੇ ਵੀ, ਮੈਂ ਵੀ, ਭਾਬੀ ਜੀ ਵੀ, ਸੰਦੀਪ, ਸਾਰਿਆਂ ਨੂੰ ਘੁੰਮ ਘੰਮ ਕੇ ਦੇਖਿਆ ਵੀ ਬਈ ਕੋਈ ਗੱਲ ਜਿਹੀ ਬਣੀ ਨਹੀਂ ਹੈਗੀ, ਵੀ ਇਹ ਚੀਜ਼ ਫੁੱਟੀ ਜ਼ਰੂਰ ਆ ਕੁਛ। ਫਿਰ ਕਰਨ ਕਹਿੰਦੇ ਜੀ ਬਾਹਰ ਜੰਗਲੇ ਪਰ ਚਿਮਟਾ ਪਿਆ ਸੀ ਇੱਕ, ਵੀ ਉਹ ਚਿਮਟਾ ਗਿਰਿਆ ਹੋਣਾ, ਵੀ ਉਹਦੀ ਆਵਾਜ਼ ਆਈ ਹੈ। ਮੈਂ ਕਿਹਾ ਚੱਲ ਇਹ ਇੰਨਾ ਕੁ ਸੋਚ ਕੇ ਅਸੀਂ ਪੈ ਗਏ ਜੀ। ਮਤਲਬ ਸਮਝ ਲਓ ਵੀ ਲਾਈਟ ਭੱਜ ਗਈ, 7:30 ਵਜੇ ਲਾਈਟ ਭੱਜ ਗਈ ਰਾਤ ਨੂੰ 1 ਵਜੇ ਇਨਵਰਟਰ ਵੀ ਜਵਾਬ ਦੇ ਗਏ, ਇਨਵਰਟਰ ਜਵਾਬ ਦੇ ਗਏ। ਉੱਧਰ ਫਿਰ ਮੱਛਰ ਕਹਿੰਦੇ ਵੀ ਹਮ ਤੋ ਹੈ, ਮੱਛਰਾਂ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ। ਫਿਰ ਆ ਗਿਆ ਜੀ ਕੋਈ ਇੱਧਰ ਬਾਹਰ ਨੂੰ ਨੱਠੇ, ਹਵਾ ਤਾਂ ਠੰਡੀ ਠੰਡੀ ਚੱਲ ਰਹੀ ਸੀ, ਜਿਹੜਾ ਤੂਫਾਨ ਸੀ ਉਹ ਸ਼ਾਂਤ ਹੋ ਗਿਆ ਸੀ। ਕਈ ਇਲਾਕਿਆਂ 'ਚ ਮੀਂਹ ਪੈਣ ਕਰਕੇ ਹਵਾ ਹੋ ਗਈ ਸੀ ਠੰਡੀ। ਅਤੇ ਅਸੀਂ ਆ ਗਏ ਜੀ ਉੱਪਰ ਆਪਣੇ ਪੁਰਾਣੇ ਬੈੱਡਾਂ ਪਰ ਇੱਥੇ ਵੀ ਹੁਣ ਬੈਕ ਕੈਮਰਾ ਕਰਦਾ ਜੀ ਪਹਿਲਾਂ। ਔਰ ਜੀ ਇੱਥੇ ਆ ਕੇ ਪਏ ਰਾਤ ਮੱਛਰਦਾਨੀ ਲਾ ਕੇ। ਅਤੇ ਪਹਿਲਾਂ ਤਾਂ ਦੇਖੋ ਪਿੰਡ ਦਾ ਵਿਊ ਇੱਧਰਲੀ ਸਾਈਡ।
ਜਿਹੜਾ ਕਰਦਾ ਕੁਰਦਾ ਚੜ੍ਹਿਆ ਵਾ ਤਾ ਜੀ ਅਸਮਾਨ ਦੇ ਵਿੱਚ, ਉਹ ਸਾਰੀ ਰਾਤ ਜਿਹੜਾ ਥੋੜ੍ਹਾ ਬਹੁਤਾ ਮੀਂਹ ਪਿਆ ਉਹਦੇ ਨਾਲ ਉਤਰ ਗਿਆ। ਅਤੇ ਉਹ ਸਾਹਮਣੇ ਹੈਗਾ ਜੀ ਗੁਰੂ ਘਰ। ਮਹਾਰਾਜ ਸੱਚਾ ਪਾਤਸ਼ਾਹ ਸਭ ਨੂੰ ਰੱਖਿਓ ਚੜ੍ਹਦੀ ਕਲਾ 'ਚ। ਉਸ ਤੋਂ ਬਾਅਦ ਜਦ ਇੱਥੇ ਪੈਣ ਆਏ, ਫਿਰ ਪਤਾ ਲੱਗਾ ਵੀ ਨੁਕਸਾਨ ਕਾਹਦਾ ਹੋਇਆ। ਵੀ ਸੰਦੀਪ ਨੇ ਆਉਂਦੀ ਨੇ ਕਹਿ ਤਾ, ਕਹਿੰਦੀ ਮੈਨੂੰ ਵੀ ਜਿਹੜਾ ਖੜਕਾ ਜਦ ਹੋਇਆ ਸੀ, ਉਹ ਜਿਹੜਾ ਆਹ ਪਿਆ ਜੀ ਸ਼ੀਸ਼ਾ ਖਿਲਰਿਆ ਹੋਇਆ, ਪਤਾ ਨਹੀਂ ਹੁਣ ਕਿਆ ਚੱਕਰ ਬਣਿਆ ਹੋਣਾ ਇਹਦਾ। ਆਹ ਸ਼ੀਸ਼ਾ ਖੁੱਲ੍ਹ ਕੇ ਗਿਰ ਗਿਆ ਜੀ ਥੱਲੇ। ਜਿਹੜੀ ਉੱਧਰਲੀ ਸਾਈਡ 'ਤੇ ਟਾਕੀ ਹੈ ਜੀ, ਪਹਿਲਾਂ ਤਾਂ ਚੱਲੀ ਗਿਆ ਜੀ ਪੂਰੀ ਜ਼ੋਰ ਨਾਲ ਦੱਖਣ ਕੱਲ੍ਹ, ਉਹ ਤੋਂ ਬਾਅਦ ਚੱਲ ਪਿਆ ਜੀ ਆਹ ਪੱਛੋਂ ਦੀ ਹਵਾ। ਰਾਤ ਰਾਤ 'ਚ ਤਿੰਨ ਵਾਰ ਤਾਂ ਹਵਾ ਬਦਲ ਲਈ, ਕਦੇ ਪੱਛੋਂ ਕਦੇ ਦੱਖਣ। ਦੂਜੀ ਸਾਈਡ 'ਤੇ ਜਾਂ ਤਾਂ ਉੱਪਰਲੀ ਟਾਕੀ ਤਾਂ ਦੀ ਖੁੱਲ੍ਹੀ ਹੈਗੀ, ਟਾਕੀ ਦੇ ਉੱਪਰ ਜਿਹੜਾ ਰੋਸ਼ਨਦਾਨ ਹੈ ਜੀ ਉੱਧਰਲੀ ਸਾਈਡ ਇੱਕ ਲੱਗਿਆ ਵਾ ਨਾ, ਉਹ ਰੋਸ਼ਨਦਾਨ ਨੂੰ ਜਾਲੀ ਓ ਲੱਗੀ ਵੀ, ਇਹ ਸੀਸਾ ਨਹੀਂ ਹੈਗਾ। ਉਹ ਸੀਸੇ 'ਚ ਨੂੰ ਹਵਾ ਅੰਦਰ ਆਈ ਪ੍ਰੈਸ਼ਰ ਨਾਲ, ਉਹਨੇ ਫਿਰ ਨਿਕਲਣਾ ਤਾਂ ਹੈਗੇ ਤੇ ਕਿਤੇ ਤੇ। ਆਹ ਵੀ ਦਰਵਾਜ਼ਾ ਬੰਦ ਸੀ, ਉਹ ਵੀ ਦਰਵਾਜ਼ਾ, ਉਹ ਸੀਸੇ ਨੂੰ ਧੱਕ ਮਾਰੀ ਉਹਨੇ, ਫਿਰ ਉਹ ਸੀਸਾ ਫੁੱਟਿਆ ਗਿਰ ਕੇ। ਚਲੋ ਕੋਈ ਨਹੀਂ, ਇੰਨੇ ਕੁ ਨੁਕਸਾਨ ਨਾਲੇ ਸਰ ਗਿਆ। ਅਤੇ ਹੁਣ ਚੱਲਦਾ ਮੈਂ ਥੱਲੇ ਨੂੰ, ਤੁਹਾਨੂੰ ਥੱਲੇ ਜਾ ਕੇ ਮਿਲਾਉਂਦਾ ਸਾਜਰੇ। ਸਾਜਰੇ ਦਾ ਤੁਹਾਨੂੰ ਪਤਾ ਹੀ ਹੈ ਵੀ ਜਵਾਕ ਤਿਆਰ ਕਰਨੇ ਔਖੇ ਹੋ ਜਾਂਦੇ ਆ। ਇੱਕ ਅੱਜ ਠੰਡੀ ਹਵਾ ਚੱਲਦੀ ਆ, ਰੀਤ ਕਹਿੰਦੀ ਮੈਂ ਨਹੀਂ ਨਹਾਉਣਾ, ਅਤੇ ਉਹ ਨਲਾਈ, ਕਰਨ ਕਹਿੰਦਾ ਮੈਂ ਵੀ ਨਹੀਂ ਨਹਾਉਣਾ, ਉਹਨੂੰ ਵੀ ਨਲਾ ਤਾ। ਹਾਂ, ਹਵਾ ਪੂਰੀ ਤੇਜ਼ ਚੱਲ ਰਹੀ ਆ ਫੇਰ ਹੁਣ ਇਸ ਟਾਈਮ। ਉੱਪਰ ਬੱਦਲਵਾਈ ਹੋਈ ਵੀ ਹੈ, ਉੱਧਰ ਤੇ ਬੱਦਲ ਫੇਰ ਉਹ ਤੁਰਿਆ ਹੋਇਆ ਸਾਹਮਣੇ ਤੇ। ਚਲੋ ਥੱਲੇ ਜਾ ਕੇ ਮਿਲਾਉਂਦਾ ਜੀ ਮੈਂ। ਆ ਮੰਜੇ ਪਰ ਵਿਚਾਰੇ ਪਰ ਰਾਤ ਜੀ ਇੰਨੀ ਹਵਾ ਦਾ ਪ੍ਰੈਸ਼ਰ ਪਿਆ, ਜਿਹੜੇ ਇਹਦੀ ਚਾਦਰ ਸੀ ਵਿਚਾਰੇ ਦੀ, ਉਹ ਪਤਾ ਨਹੀਂ ਕਿੱਥੇ ਕੁੱਥੇ ਉਡਾ ਗਈ।
ਲੈ ਉਹ ਉੜਦਾ ਤਾਂ ਫਿਰਦਾ ਸੀ।
ਰਾਤ ਜੀ ਇਹਨਾਂ ਨੇ ਭਾਬੀ ਜੀ ਯਾਰ ਬਾਈ ਨੇ ਡੇਰੇ ਲਾਇਆ ਇੱਥੇ, ਅਸੀਂ ਚਾਰੇ ਜਣੇ ਉੱਪਰ ਮੱਛਰਦਾਨੀ ਲਾ ਕੇ, ਮੈਂ, ਕਰਨ ਤੇ ਰੀਤ ਤੇ ਸੰਦੀਪ। ਮੈਂ ਤਾਂ ਤੰਗੇ ਪਿਆ ਰਿਹਾ, ਮੈਨੂੰ ਤਾਂ ਪਾਸਾ ਲੈਣਾ ਵੀ ਔਖਾ ਕਰਤਾ ਇਹਨਾਂ ਨੇ, ਇਹ ਦੋਹੇ ਜਣੇ ਮੇਰੇ ਆਲੇ ਦੁਆਲੇ।
ਪੈਣੀ ਕੀ ਤੁਸੀਂ ਦੋ ਗੱਦਿਆਂ ਤੇ ਪੈਂਦੇ ਹੋ ਇਕੱਲੇ ਜਾਣੇ, ਮੈਂ ਇੰਨੀ ਕਿਤੇ ਪੈ ਜਾਂਦੀ ਕੁੜੀ ਨੂੰ ਨਾਲ ਲੈ ਕੇ।
ਹਾਂ ਹਾਂ, ਪਤਾ ਮੈਨੂੰ ਤੇਰਾ ਪੈਣੇ ਵਾਲੀ ਦਾ ਪਤਾ ਤੈਨੂੰ।
ਹਾਂ, ਮੈਨੂੰ ਤਾਂ ਹੀ ਠੀਕ ਰਹੀ ਆ ਹੈਂ?
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੀ ਸਾਰਿਆਂ ਨੂੰ ਤਾਜੀ ਤਾਜੀ ਸਾਡੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਨਿਆਣਿਆਂ ਦੇ ਸਕੂਲ ਦਾ ਟਾਈਮ ਹੋਇਆ ਈ। ਇੱਧਰ ਮਾਂ ਦਾ ਬੜੀ ਦਾ ਲਾਡ ਨਹੀਂ ਮੁੱਕਦਾ, ਕਹਿੰਦੀ ਇਹਦੀ ਐਮਏ ਦੀ ਪੜ੍ਹਾਈ ਨਹੀਂ। ਮੈਂ ਕਿਹਾ ਦੱਸ ਪੜ੍ਹਦੀ ਤਾਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਭੈਣ ਜੀ, ਤੁਹਾਡੇ ਗੁੱਤਾ ਕਰਦਾ ਕਿ ਜੂੜਾ ਕਰਾਂ?
ਅੱਛਾ ਜੀ, ਅੱਜ ਸਵੇਰ ਦਾ ਟਾਈਮ ਆ ਜੀ, ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਬਹੁਤ ਪਿਆਰਾ, ਬਹੁਤ ਵਧੀਆ ਜਿਹਾ ਮੌਸਮ ਆ। ਸਾਡੀ ਸ਼ੁਭਰੀਤ ਜਾ ਰਹੀ ਆ ਜੀ ਸਕੂਲ, ਇਹ ਪਤਾ ਨਹੀਂ ਜਾਊਗੀ ਫੂਲ।
ਕਰਨਵੀਰ ਵੀ ਜਾ ਰਿਹਾ ਸਾਡਾ ਸ਼ੂਲ।
ਉਹ ਨਾ ਕਿ ਨਿਕਲੀ ਨਹੀਂ ਜਿੱਦਾਂ ਉਹ।
ਉਹ ਹੈਗਾ ਬਾਪਾ ਵਰਗਾ, ਉਹ ਸਾਬਣ ਮਲੀ ਜਾਂਦਾ ਜਿੱਦਣ ਮਨ ਲੱਗਦਾ ਮਲੀ ਜਾਂਦਾ।
ਹਾਂ ਠੀਕ ਹੈ ਫਿਰ ਨਾ ਸਾਬਣ ਬਚਾਈਦਾ, ਪਾਣੀ ਬਚਾਈਦਾ, ਠੀਕ ਹੈ।
ਉਹ ਬਾਪ ਤੇ ਜਾਣਾ ਪੁੱਤ ਨੇ।
ਰਾਤ ਕਹਦਾ
ਰੀਤ ਮੈਨੂੰ ਕਹੀ ਜਾਵੇ ਵੀਰਾ ਤਾਂ ਥੱਲੇ ਨਾ ਲਿਆ ਤਾਂ ਮੈਂ ਖਾ ਕੇ ਦੇਖਿਆ ਤਾਂ ਵੀਰਾ ਪੈਪ ਨਾਲ ਨਾ ਲਿਆ ਤਾਂ ਬਕਾ ਲਾਤ ਨਾ ਤਾਂ ਹੁਣ ਨਹੀਂ ਨਾਤਾ।
ਬਈ ਬਾਕੀ ਸਮਾਚਾਰ ਇਹ ਆ ਵੀ ਸਾਡੀ ਸ਼ੁਭਰੀਤ ਅੱਜ ਕਹਿੰਦੀ ਵੀ ਮੈਂ ਜਾਣਾ ਫੂਲ।
ਇਹ ਭੈਣ ਜੀ ਛੱਡ ਤੋਂ ਸਿਰ ਬਾਅਦ
ਕਿੱਥੇ ਜਾਣਾ ਭੈਣ ਜੀ? ਚਾਹ ਕੋਲ ਨੂੰ
ਆ ਮੇਰੇ ਕੋਲ ਵੀ ਚਾਹ ਹੈ, ਤੇਰੀ ਪੀਣੀ, ਆ ਜਾ ਛੇਤੀ ਦੇਖ ਆ ਜਾ।
ਲਗਾ ਆਏ ਕਰ, ਮੈਂ ਦੰਨੀ ਚਾਹ ਦੰਨੀ
ਕੌਲੀ ਲਿਆ ਹੋਣੀ ਇਹਨੂੰ, ਕੌਲੀ ਮੰਗਾ ਹੋਣੀ ਹੈ।
ਨਾ ਗਲਾਸ ਪੀ ਲੈਣੀ ਨੇ। ਆ ਜਾ ਆ ਜਾ।
ਆ ਤੇ ਉਹ ਡੱਬੀ ਵੀ ਫੜਾਈ ਰੀਤ।
ਆ ਪਿਆ ਕੱਪੜੇ ਤੇਰੇ, ਆ ਪਿਆ ਉੱਧਰ।
ਤੌਲੀਆ ਕਿੱਥੇ ਉੜ ਗਿਆ? ਤੌਲੀਆ ਮੈਂ ਦਿੱਤਾ ਤਾਂ ਹੈਗਾ ਨਾ ਪੁੱਤ ਤੁਹਾਨੂੰ।
ਥੱਲੇ ਉੜ ਗਿਆ।
ਉੜ ਗਿਆ ਹੋਣਾ ਥੱਲੇ, ਥੱਲੇ ਗਿਰ ਗਿਆ ਹੁਣ।
ਥੱਲੇ ਗਿਰ ਗਿਆ, ਫੜ ਦੇ ਕੇ ਪਾ ਲੈ ਕੱਪੜੇ।
ਹਵਾ ਬਹੁਤ ਚੱਲਦੀ ਆ। ਉਹ ਸ਼ਰਟ ਵੀ ਗਈ, ਸ਼ਰਟ ਵੀ ਜਾਣੀ ਤੇਰੀ, ਹਵਾ ਬਹੁਤ ਤੇਜ਼ ਚੱਲਦੀ ਆ।
ਆ ਸ਼ਰਟ ਵੀ ਉੜ ਗਈ।
ਆ ਤੇ ਖੜ ਕੇ ਕੱਪੜੇ ਪਾ ਲੈ, ਉੱਥੇ ਹਵਾ ਲਾਤੀ। ਤੇ
ਜੱਟਾ ਦਿੱਤਾ ਜੱਟਾ ਨਿਕਲ ਕੇ ਆਇਆ ਮਲ ਮਲ ਕੇ ਨਾ ਕੇ।
ਬਸ ਜਾਣ।
ਵੈਸੇ ਇੱਕ ਗੱਲ ਹੈਗੀ, ਮੈਂ ਇੱਕ ਗੱਲ ਸੋਚੀ ਤੀ ਵੀ ਦੇਖ ਕਿੰਨਾ ਵਧੀਆ ਮੌਸਮ ਆ।
ਹਾਂ ਹਾਂ,
ਹੁਣ ਸੰਦੀਪ ਨੇ ਕਹਿਣਾ ਵੀ ਮੇਰੇ ਗਲ ਫਾਹਾ ਪਾਤਾ ਜਾਂ ਪਿਆਜ਼ ਪੱਟਣ ਨੂੰ।
ਕਿਆ ਪਿਆਜ਼ ਹਜੇ ਨਹੀਂ ਪੱਟ ਹੋਣੇ ਉਹ, ਹਜੇ ਟਾਈਮ ਅਜੇ ਕਸਰ ਆ, ਉਹਨਾਂ ਨੂੰ ਪਾਣੀ ਲੱਗਣਾ ਪਹਿਲਾਂ।
ਹਾਂ ਹਲੇ ਕਸਰ
ਤੂੰ ਹੀ ਠੀਕ ਨਹੀਂ ਮੇਰੀ, ਇੱਕ ਪਾਸਾ ਦੁਖਦਾ, ਜਾਣਾ ਨੇ ਪਿਆਜ਼ ਪੱਟਣ।
ਉਹ ਨਾ ਨਾ, ਉਹ ਪੱਟਣ ਤਾਂ ਜਾਉਂਗੇ ਕੋਈ ਨਹੀਂ, ਹਜੇ ਉਹਨਾਂ ਨੂੰ ਪਾਣੀ ਲੱਗਣਾ ਹੈ, ਪਾਣੀ ਲੱਗ ਕੇ ਪੱਟ ਹੋਣੇ, ਸੁੱਕੇ ਥੋੜ੍ਹਾ ਪੱਟ ਹੋਣੇ ਉਹ।
ਜਾਊਗੀ ਦੀਦੀ।
ਨਹੀਂ, ਰਾਤ ਆਏ ਤਾਂ ਥੋੜਾ ਬਹੁਤ ਹੋਏਗਾ ਗਿੱਲਾ।
ਉਹਨਾਂ ਮੀਂਹ ਨਹੀਂ ਹੋਇਆ ਹੈਗਾ ਜਿੰਨਾ ਚਾਹੀਦਾ, ਉਹਨਾਂ ਮੀਂਹ ਨਹੀਂ ਹੈਗਾ।
ਕੋਈ ਨਹੀਂ,
ਤੂਫਾਨ ਇਹ ਜ਼ਿਆਦਾ ਹੈ।
ਮੈਂ ਨਹੀਂ ਜਾਣਾ
ਨਾ ਜਾਈ, ਮੈਂ ਚੱਲ ਜੂਗੀ ਉਹਨਾਂ ਨਾਲ।
ਡੈਡੀ, ਅੱਜ ਕਚੋਰੀਆਂ ਬਣਾਉਂਗਾ, ਕਚੋਰੀਆਂ।
ਕੁਛ ਨਹੀਂ।
ਲੈ ਹਾਂ, ਇਹਨਾਂ ਨੂੰ ਨਹਾ ਲੈ ਹੁਣ, ਇਹਨਾਂ ਨੂੰ ਫਿਕਰ ਪੈ ਗਿਆ ਕਚੌਰੀਆਂ ਦਾ। ਬੁਲਾ ਦੇ ਸਤਿ ਸ੍ਰੀ ਅਕਾਲ ਇੱਧਰ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਰਾਤ ਮੱਛਰਾਂ ਨੇ ਖੂਨ ਪੂਰਾ ਪੀਤਾ ਨਾ।
ਨਹੀਂ ਮਤਲਬ ਵੀ ਕਿ ਉਹ ਠੀਕ ਰਹੇ।
ਰੀਤ ਸਾਰੀ ਫੜ ਕੇ ਚਮਕਾ ਉਰਿਆ ਔਰ ਇਹ ਆਪਣਾ ਡੱਬੀ ਲੈ ਕੇ ਆ।
ਤੜਕੇ ਜਾਣੀ ਕਿ ਜਦੋਂ ਗੁਰਦੁਆਰਾ ਲੱਗਿਆ ਫੇਰ ਮੱਛਰ ਬਹੁਤ ਹੋਇਆ। ਫੇਰ ਮੈਂ ਕੰਨਵੀਰ ਨੂੰ,
ਹਾਂ, ਜਾਂ ਹਵਾ ਜੀ ਖੜ ਗਈ।
ਆ ਫੜਾਇਓ
ਹਾਂ ਫੇਰ ਮੈਂ ਕੰਨਵੀਰ ਨੂੰ ਕਿਹਾ, ਮੈਂ ਕਿਹਾ ਤੂੰ ਉੱਪਰ ਚੱਲ ਜਾ
ਡੱਬੀ ਫੜਾਓ।
ਹੂੰ
ਵੀ ਮੱਛਰਦਾਨੀ ਚ
ਨਾ ਇਹਨੂੰ ਮੈਂ ਰਾਤ ਵੀ ਤਾਂ ਜਦ ਤੁਸੀਂ ਪਏ ਮੈਂ ਹਾਕ ਨਹੀਂ ਮਾਰੀ ਇਹਨੂੰ ਵੀ ਆ ਜਾ।
ਹਾਂ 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 ਹਾਂ,
ਫਿਰ ਰਾਤ ਮੱਛਰ ਨਹੀਂ ਤਾ,
ਪੀਲਾ ਡੋਲ ਲਈ ਹੁਣ।
ਹਾਂ,
ਰਾਤ ਮੱਛਰ ਨਹੀਂ ਤਾ।
ਰਾਤ ਜਦ ਨਹੀਂ ਤਾਂ ਠੰਡੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਡੈਡੀ ਨੂੰ ਕਹਿੰਦੇ ਇੱਥੇ ਤਾਂ ਏਸੀ ਲੱਗਿਆ ਹੋਇਆ, ਅਸੀਂ ਕਾਹਤੇ ਆਈਏ।
ਉੱਪਰ ਵੀ ਏਸੀ ਉਹ ਚਲਾਇਆ ਵਾ ਤਾਂ ਸੀ।
ਬਹੁਤ ਵਧੀਆ ਹਵਾ ਤੀ।
ਮੈਂ ਹੀ ਕਿ ਆਏ ਤਾਂ ਜਾਂਦੇ ਨਹੀਂ ਤੇ ਰੀਤ ਕਹੇ ਮੈਂ ਤਾਂ ਗਰਮੀ ਚ ਮੈਨੂੰ ਤਾਂ ਨੀਂਦ ਨਹੀਂ ਆਉਂਦੀ ਮੰਮਾ, ਮੱਛਰ ਆਂਦਾ।
ਚੱਲ ਸਵੇਰੇ ਸਾਜਰੇ ਆ ਗਈ ਲੇਟ ਜਦ ਮੈਂ ਸੰਗਤ ਆਉਂਦੀ ਸੀ। ਮੈਨੂੰ ਆਏ ਤਾਂ ਪਹਿਲਾਂ ਵੀ ਇਹ ਨਹੀਂ ਆਉਂਦੀ।
ਇਹਨੂੰ ਹੋਰ ਪਾ ਦੋ, ਇਹਨੂੰ ਵੀ ਬਣਾ ਦੋ ਅਮਲੀ, ਪਿਲਾਈ ਜਾਓ ਚਾਹਾਂ ਇਹਨੂੰ।
ਹੋਰ ਦੱਸੇ
ਉਧਰ ਕੋਲ ਨੇ ਪੂਰਾ ਜ਼ੋਰ ਲਾਇਆ ਪਿਆ।
ਠੰਡੀ ਤਾਂ ਕਰ ਦੋ।
ਇੱਥੇ
ਆ ਦੇਖ ਲੈ, ਹੋਰ ਵੀ ਉਹਦੇ ਤਾਂ ਹੀ ਦਿੰਦੀਆਂ ਤੰਦੀ ਤਾਦੋ।
ਲੈ।
ਬੱਬੂ ਚਲੀ ਸਕੂਲ ਨੂੰ।
ਵਰਦੀ ਤੇ ਨਾ ਡੋਲ ਲਈ।
ਉਹਦਾ ਪਤਾ ਨਹੀਂ ਕਿਆ ਕਿਆ ਉੱਪਰ ਰਾਤ ਸੀਸਾ ਫੁੱਟ ਗਿਆ ਇੱਕ।
ਹਾਂ, ਉਹ ਮੈਂ ਦੱਸਣਾ ਹੀ ਭੁੱਲ ਗਈ।
ਦਸਾਵਾ।
ਜਦ ਜਾ ਕੇ ਦੇਖਿਆ ਨਾ, ਪਹਿਲਾਂ ਜਾਂਦੇ ਸਾਰ ਨਹੀਂ ਅਸੀਂ ਦੇਖਿਆ।
ਹਾਂ ਹਾਂ,
ਜਦ ਮੈਂ ਮੁੜ ਕੇ ਪਾਣੀ ਦੀ ਬੋਤਲ ਲੈਣ ਗਈ, ਮੈਂ ਕਿਹਾ ਕਿਆ ਗਿਰਿਆ ਪਿਆ ਕਾਂਚੇ ਕਾਂਚ। ਜਦ ਦੇਖਿਆ ਉੱਪਰ ਵਾਲਾ ਖਾਨਾ ਫੁੱਟਿਆ ਪਿਆ।
ਕਰਨ ਦਾ ਚਿਮਟਾ ਹੀ ਗੇਰ ਗੇਰ ਦਿਖਾਈ ਜਾਵੇ, ਕਹਿੰਦਾ ਚਿਮਟਾ ਗਿਰਿਆ, ਕਹਿੰਦਾ ਉਹਦੀ ਆਵਾਜ਼ ਤੀ।
ਅਸੀਂ ਕੰਚ ਵੀ ਪਤਾ ਇੱਥੇ ਤੱਕ ਆਇਆ ਹੋਇਆ।
ਅੱਜ ਤੇ ਉਹੀ ਕਰਦੇ ਚੁੰਡੀਆਂ।
ਇਹਦਾ ਫਿਰ ਚਿੱਟਾ ਆਪਣੇ ਕੋਲ ਸਕਾਪ ਨਹੀਂ ਹੈਗਾ, ਸਕਾਪ ਚਿੱਟਾ ਬੰਨ ਕੇ ਭੇਜਣਾ।
ਉਹ ਵੀ ਲਿਆਓ, ਕਿਤੇ ਜੂੜਾ ਕਰਤਾ, ਕਦੇ ਉਹ ਕਰ।
ਮਮਾ, ਮਮਾ, ਮੈਂ ਜੂੜਾ ਕਰਦੀ।
ਨਹੀਂ, ਉਹ ਚਿੱਟਾ ਚਾਹੀਦਾ ਨਾ ਸਕਾਪ। ਲੈ, ਕਿਆ ਕਰਦਾ ਗੁੱਤਾ?
ਜੂੜਾ।
ਜੂੜਾ ਕਰਦੇ ਕਹਿੰਦੀ।
ਨਹੀਂ, ਕਦੇ ਕਦਾਈ ਮੈਂ ਕਿਹਾ ਜੂੜਾ ਕਰ ਲਿਆ, ਕਦੇ ਕਦਾਈ।
ਤੂੰ ਦੇ ਸਕਦੀ ਤੂੰ ਵੀ ਜੂੜ ਕਰੇ।
ਹਾਂ,
ਤੂੰ ਵੀ ਜੂੜਾ। ਹਾਂ, ਮੈਂ ਵੀ ਜੂੜਾ ਕਰੂੰਗੀ।
ਹੁਣ ਦੱਸਾਂ ਜਵਾਕਾਂ ਨੂੰ ਕਿਆ ਕਹੂਗੇ ਜਦੋਂ ਹੁਣ ਗੁੱਤਾ ਕਰਨੀ ਇਹਨੇ ਰੋਣਾ।
ਹਾਂ ਹਾਂ।
ਮੈਂ ਗੁੱਤਾ ਕਰਦੀ ਆ।
ਕਿਸੇ ਨੇ ਕਮੈਂਟ ਕਰਿਆ ਇੱਕ ਦਿਨ ਮੈਂ ਪੜ੍ਹਿਆ, ਕਹਿੰਦੇ ਜੀ ਇਹ ਸ਼ੁਭਰੀਤ ਤੇ ਰੋਜ਼ ਗੁੱਟਾ ਕਰ ਦਿੰਦੇ ਆ, ਇਹ ਕੁੜੀ ਨੂੰ ਪਿਆਰੇ ਨਹੀਂ ਕਰਦੇ ਕੁੜੀਆਂ ਨੂੰ, ਇਹਦਾ ਨਾਟਕ ਕਰਦੇ ਤੇ ਜਾਂ ਕੁੜੀ ਹੋਈ ਤੇ ਸ਼ੁਭਰੀਤ ਖੁਸ਼ ਹੋਏ ਬਹੁਤ।
ਆਏ ਹੁੰਦੀ ਆ ਮੇਰੀ ਗੁੱਤਾ ਦੇਖ।
ਜਿੱਦਣ ਛੁੱਟੀ ਹੁੰਦੀ ਆ ਜੀ, ਇਹਦੇ ਗੁੱਤਾਂ ਹੀ ਕਰਦੀ ਆ ਮੈਂ ਇਹਦੇ ਸਕੂਲ 'ਚ ਕੇਸ ਤੀ ਲੱਗ।
ਓਹੋ, ਅਸੀਂ ਕਿਸੇ ਨੂੰ ਸਫਾਈ ਦੇਣੀ ਹੈ?
ਉਹ ਸਕੂਲ ਨੂੰ ਕਹਿੰਦੇ ਤੇ। ਹਾਂ
ਉਹ ਗੱਲ ਆ ਵੀ ਇਹਦੇ ਛੁੱਟੀ ਵਾਲੇ ਦਿਨ ਤਾਂ ਅਸੀਂ ਗੁੱਤਾਂ ਹੀ ਕਰਦੇ ਆ।
ਇਹਦਾ ਪਰਮਾਤਮਾ ਦੀ ਦੇਣ ਹੈ, ਚਾਹੇ ਕੁੜੀ ਹੈ ਚਾਹੇ ਮੁੰਡਾ।
ਏ ਚੁੱਬੂ।
ਅਸੀਂ ਕੁੜੀਆਂ ਨੂੰ ਜ਼ਿਆਦਾ ਪਿਆਰ ਕਰਦੇ ਆ, ਮੁੰਡਿਆਂ ਨੂੰ ਘੱਟ ਕਰਦੇ
ਕਈਆਂ ਕੋਲ ਮੁੰਡੇ ਆ ਤਾਂ ਨਹੀਂ ਸੁੱਖ, ਕਈਆਂ ਕੋਲ ਕੁੜੀਆਂ ਹੀ ਕੁੜੀਆਂ ਤਾਂ ਵੀ ਸੁਖੀ ਆ।
ਹਾਂ, ਸਹੀ ਗੱਲ ਆ।
ਚੁੱਬੂ ਦੇ ਚਾਹ
ਉਹ ਯਾਰ ਪੁੱਛਦੀਆਂ ਤਾਂ ਅੱਜ ਕੱਲ ਕੁੜੀਆਂ, ਮੁੰਡਾ ਕਿਹੜਾ ਪੁੱਛਦਾ?
ਉਹ ਭੈਣ ਨਹੀਂ ਕਿਹੜੀ ਰਾਜਵਿੰਦਰ ਕੰਗ ਆ ਨਾ ਭੈਣ,
ਹੂੰ।
ਉਹ ਭੈਣ ਹੀ ਭੈਣਾ।
ਲੈ,
ਉਹਨਾਂ ਦੀ ਮੰਮੀ ਜਦ ਆਪਣੇ ਨਾਲ ਗੱਲ ਕਰਦੀ ਆ, ਉਹ ਕਹਿੰਦੀ ਵੀ ਮੈਨੂੰ ਜਿਹੜਾ ਕੁੜੀਆਂ ਨੇ ਸਵਰਗ ਦਿਖਾਇਆ ਉਹ ਕਿਸੇ ਨੇ ਦਿਖਾਉਣਾ ਹੀ ਨਹੀਂ।
ਆਈ ਪਾਰਟੀ ਮੇਰੀ।
ਤੇ ਇੰਗਲੈਂਡ 'ਚ ਬੈਠੇ ਆ ਉਹ।
ਚਲੋ।
ਛੱਡ ਦੇ,
ਵਾਹਿਗੁਰੂ ਸਤਨਾਮ।
ਆ ਤੈਨੂੰ ਮੈਂ ਲਿਆ ਕੇ ਦਿੱਤੀ ਆ। ਇਹਨੇ ਪਤਾ ਕਿਆ ਕਰਿਆ ਸਵੇਰੋਂ?
ਕੋਈ ਗੱਲ ਨਹੀਂ।
ਸਵੇਰੇ ਥੋੜੀ ਜਿਹੀ ਚਾਹ ਘੱਟ ਬਣੀ ਸੀ, ਇਹਨੇ ਵੀ ਕੇ ਮੇਰਾ ਡੱਬਾ ਸ਼ੰਕ ਤੇ ਰੱਖਤਾ।
ਫਿਰ ਲੈ,
ਆਏ ਨੀ ਵੀ ਮੈਂ ਹੋਰ ਬਣਾ ਦੇਵਾਂ ਕੁੱਟ ਕ।
ਨਿਆਣੇ ਤਾਰਨ ਚਲੇ ਗਈ ਉੱਪਰੋਂ, 7 ਵਜੇ ਤਾਂ ਮੈਂ ਉੱਠ ਕੇ ਆਈ।
ਠੀਕ ਆ।
ਹਾਂ, ਪੁੱਛਿਓ ਕਿੰਨੇ ਵਜੇ ਆਈ ਸੀ ਵਿੱਕੀ ਸਿੰਘ ਮੈਂ
ਹਾਂ, ਆ ਦੇ ਕਰ।
6:30 ਆਈ ਸੀ।
ਆ ਜਾ।
ਫਿਰ ਆ ਕੇ
ਹਾਂ,
ਉਹ ਆ ਜਾ ਯਾਰ।
ਮੈਂ ਹੋਰ ਕੰਮ ਦੇਖਿਆ ਫਿਰ।
ਅੱਜ ਆ ਮੰਜੇ ਦੀ ਵੀ ਕੱਢੋ ਕਾਣ ਸੂਤ ਜੀ,
ਨੀਚੇ ਨਾ ਵਿੱਕੀ ਬਹੁਤ ਬੁਰਾ ਹਾਲ ਜਾਂਦਾ। ਮੈਂ ਕਿਹਾ ਨਾਲੇ ਧੋ ਦਿੰਦੇ ਆ ਤੇ ਧੋ ਕੇ ਨਾ ਨਵੇਂ ਸਿਰੇ ਚਾਦਰ ਵਿਛਾ ਦੇਣਾ, ਚਾਦਰ ਵੀ ਫੱਟੀ ਵੀ ਤੀ ਜੀ।
ਨਾਲੇ ਦੀ ਚਾਦਰ। ਹਾਂ,
ਕਰਨਾ ਤੇਲ ਪੁੱਤ ਕਰਨਾ ਤੇਲ।
ਤੇਲ ਆ ਪਿਆ ਇੱਧਰ, ਜੈਸਮੀਨ ਆਇਲ ਲਾਉਂਦਾ, ਜੈਸਮੀਨ ਆਇਲ ਐਵੇਂ ਥੋੜ੍ਹਾ।
ਜੈਸਮੀਨ ਨੂੰ ਲਾਉਂਦਾ ਸਿਰ ਨੂੰ, ਜੈਸਮੀਨ ਨੂੰ।
ਹਾਂ, ਕਹਿੰਦਾ ਜਿਹੜਾ ਮੇਰੀ ਭੈਣ ਦੇ ਨਾਂ ਦਾ ਤੇਲ ਆ, ਕਹਿੰਦਾ ਉਹੀ ਲਵਾਉਣਾ ਮੈਂ।
ਹਾਂ,
ਰਹਿਣ ਕੱਪ ਉੱਡ ਜਾਣੇ, ਉੱਡ ਜਾਣੇ ਕਰਨ, ਸਾਰਾ ਕੁਛ ਉੱਡ ਜਾਣਾ ਇਹਦੇ 'ਚ।
ਪੁੱਤ ਸੁਈਆਂ ਖਿੰਡ ਜਾਣੀਆਂ।
ਕਰਨਾ ਪਿੱਛੇ ਨੂੰ ਹੋ।
ਤੇ ਹਵਾ ਤਾਂ ਦੇਖ ਲੈ ਕਿਹੜੇ ਹਿਸਾਬ ਨਾਲ ਚੱਲਦੀ ਹੈ।
ਆ ਕਰਨ ਪਿੱਛੇ ਨੂੰ ਹੋ।
ਉਹ ਤੇਰਾ ਲੈ ਲਿਆ।
ਇਹਨੇ ਖੋ ਦੇਣਾ ਕਰ, ਰੱਖ ਦੇ ਪੁੱਤ ਵਿੱਚ।
ਮੈਂ ਤਾਂ ਰੱਖ ਦੇਣਾ ਵਾਪਸ। ਮੈਂ ਟੈਸਟ ਵੀ ਨਾ ਹਾਂ।
ਨਹੀਂ ਪੁੱਤ।
ਮਸ਼ੀਨ ਵਾਲਾ ਪੇਚਕਸ।
ਮਸ਼ੀਨ ਵਾਲਾ ਪੇਚਕਸ ਆ ਯਾਰ ਇਹ। ਇਹ ਟੈਸਟ ਪਿੰਨ ਕਿੱਧਰ ਤੇ ਲੱਗਾ? ਕਿਆ ਦੇ ਦਈਏ ਤੈਨੂੰ?
ਜਿਵੇਂ ਡੈਡੀ ਜਿਵੇਂ ਵਿੱਚੋਂ ਦਿਖਦਾ ਹੈ ਲੱਗਿਆ।
ਪਿੱਛੇ ਨੂੰ ਕਰ ਲਾ ਪੁੱਤ। ਅੱਜ ਤੇਰੇ ਵੀਰ ਦੀ ਬੰਦਾ ਕਿੱਧਰ ਲੰਘ ਗਿਆ
ਸੈਰ ਕਰਨ ਗਿਆ ਹੋਣਾ।
ਫੋਨ ਵੀ ਉਰੀ ਪਿਆ।
ਕਾਹਦੇ 'ਤੇ, ਗੱਡੀ ਪਰ ਗਿਆ ਕਿ ਪੈਦਲ ਆ?
ਮੈਂ ਮੋਟਰਸਾਈਕਲ।
ਤਾਂ ਹੀ ਮੈਂ ਕਹਿੰਦੀ ਸੀ।
ਕਿਆ ਕਰਨ ਦੇਖਿਆ ਹੁਣ ਤਾਂ ਪੁੱਤ, ਹੁਣ ਉੱਧਰ ਤੇ ਸਿਰ ਪਾਉਂਦੀ ਪਾਉਂਦੀ ਤੇਰੇ ਮਗਰ ਲੱਗ ਗਈ ਇੱਧਰ ਆ ਕੇ।
ਤੂੰ ਡੱਬਾ ਬੰਦ ਕਰ, ਨਾ ਤੈਨੂੰ ਮਿਲਣਾ ਨਾ ਬੂਬੂ ਨੂੰ।
ਬਸ ਗੱਲ ਖਤਮ।
ਲੈ ਮੈਨੂੰ ਫੜਾ ਦੇ, ਫੜਾ ਦੇ, ਛੱਡ ਦੇ, ਚੱਲ।
ਆ ਜਾ ਰੀਤ।
ਲੈ ਫੜਾ ਦੇ।
ਹਾਂ ਹਾਂ।
ਬਈ ਆਏ
ਰੀਤ ਕਰਨਾ ਤੂੰ ਉਹਦੇ ਨਾਲ ਤੇ ਵੀ ਨਹੀਂ ਆਣਾ ਯਾਰ।
ਬਈ ਆਏ ਕਰੋ
ਚੱਲ ਚੱਲ।
ਜਿਹਨੇ ਪਹਿਲਾ ਸਿਰ ਬਹਾ ਲਿਆ।
ਆਏ ਹਾਏ ਉਹਨੂੰ।
ਆ ਜਾ, ਭੱਜ।
ਛੇਤੀ ਮੰਮੀ।
ਓਰੀਓ।
ਛੇਤੀ।
ਓਰੀਓ, ਓਰੀਓ।
ਔਰੀਓ ਔਰੀਓ ਕੁਛ ਨਹੀਂ ਖਾ ਗਈ ਕੱਲ ਨੇ ਸਾਰੇ।
ਬਹਾ ਲਿਆ ਪਹਿਲਾਂ।
ਮੈਂ ਤਾਂ ਲਊਂਗਾ। ਮੈਂ ਲਊਂਗਾ।
ਹਾਂ, ਕਿੱਥੇ ਲਊਂਗਾ?
ਮੇਰੇ ਰੁਕੇ
ਸੁੱਖੋ ਮੰਮਾ ਨੇ ਤੇਰੇ ਨੇ ਖਿਲਾਏ ਆ, ਮੈਂ ਤਾਂ ਕਿਹਾ ਤਾਂ ਪੁੱਛ ਲੋ।
ਦੇਖੀ ਵੀ ਕੀ ਕਰਿਆ ਇਹਨੇ, ਰਬੜਾਂ ਵੀ ਚੱਕ ਲਈਆਂ ਮੂਹਰੇ ਤੇ, ਕਹਿੰਦੀ ਮੇਰੀਆਂ।
ਮੰਮੀ ਛੇਤੀ ਬਾਤ ਔਰ ਲੈਣਾ ਮੈਂ।
ਇਹ ਬੱਦਲ ਜੋਗੇ। ਓਏ।
ਇਹ ਹਾਂ, ਕਿੰਨਾ ਵਾਰ ਹੋ ਗਿਆ।
ਹਾਏ ਹਾਏ, ਬੂਬੂ ਜਿੱਤ ਗਈ, ਹਾਏ ਬੂਬੂ ਜਿੱਤ ਗਈ, ਹਾਏ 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 ਬੂਬੂ ਜਿੱਤ ਗਈ, ਖੜ ਜਾ।
ਛੇਤੀ ਵਾਹ, ਛੇਤੀ ਵਾਹ, ਛੇਤੀ ਵਾਹ ਤੇ ਮੰਮੀ।
ਹਵਾ ਕਿੰਨੀ ਠੰਡੀ ਚੱਲਦੀ ਆ।
ਹਾਏ ਹਾਏ ਹਾਏ, ਬੂਬੂ ਜਿੱਤ ਗਈ, ਹਾਏ ਬੂਬੂ ਜਿੱਤ ਗਈ, ਬੂਬੂ ਜਿੱਤ ਗਈ।
ਸਿੱਧਾ ਸਿਰ ਰੱਖ, ਵਿੰਗਾ ਹੋ ਜਾਣਾ ਜੂੜਾ, ਦੁਬਾਰਾ ਢਾਹ ਕੇ ਹੋਊਗਾ।
ਛੇਤੀ
ਕਰ। ਜਿੱਤ ਜਾਣਾ ਫਿਰ। ਤੂੰ ਹਿੱਲਣਾ।
ਮੈਂ ਕਿਆ ਕਰਾਂ ਕਰਨ, ਮੈਂ ਤੇ ਬਾਹਰ ਹੀ
ਕਰਨ ਨਾ ਖੰਡਾ ਦੇਖ ਲੈ ਹੁਣ ਦੀਦੀ ਉਹਨੇ ਖੋਲਦਾ।
ਕਰਨਾ ਤੂੰ ਵੀ ਬਸ।
ਉਹ ਤਾਂ ਉਂਦੀ ਨਹੀਂ ਕਹਿੰਦੀ ਵੀ ਬਹਾ ਲਵੇ।
ਜਿੱਤਣਾ ਜਿੱਤਣਾ।
ਆਪਣੀ ਭੈਣ ਤੇ ਜਿੱਤ ਕੇ ਕਿਆ ਖੱਟ ਲੂੰਗਾ ਤੂੰ? ਓ
ਆ ਹੈ ਕਿਆ?
ਕੁਛ ਨਹੀਂ ਹੈਗਾ।
ਆ ਜਾ ਡੋਰੀ ਆ।
ਉਹ ਛੇਤੀ ਯਾਰ।
ਚੁੱਪ ਜਾ।
ਤੇਲ ਲੱਗ ਤੂੰ ਤੇ ਲੈ ਛੇਤੀ ਮੰਮੀ।
ਸਿੱਧੀ ਬੈਠ ਕੁੜੀ।
ਹੁਣ ਮੈਂ ਕਿਆ ਕਰਾਂ? ਉਹ ਤਾਂ ਰੋਜ਼ ਬਹਾਉਂਦੀ ਆ।
ਇਹ ਨਹੀਂ ਪਾਉਂਦਾ ਰੋਜ਼, ਇਹ ਰੋਜ਼ ਨਹੀਂ ਪਾਉਂਦਾ।
ਤਾਂ ਹੀ ਤਾਂ ਮੈਂ ਸੋਚਣ ਲੱਗ ਗਈ ਸੀ, ਇਹ ਤਾਂ ਤੈਂ ਕਹਿਤਾ।
ਛੋਟੀ ਵਾਲੇ ਦਿਨ ਜੀ ਕਰਨ ਕਹਿੰਦਾ ਨਾ ਤਾਂ ਨਹਾਈਦਾ ਨਾ ਸਿਰ ਬਹਾਈਦਾ।
ਕਰਨ
ਉਹਦਾ ਵੀ ਫਰਕ ਤੇਰੇ ਚਾਰ ਗੁਣਾ ਵਾਲ ਜ਼ਿਆਦਾ ਤੇਰੇ।
ਕਰਨ ਹਮੇਸ਼ਾ ਪੁੱਤ ਭੈਣਾਂ ਨੂੰ ਜਿਤਾਈਦਾ ਹੁੰਦਾ ਹੈ।
ਉਹਦੇ ਨਾਲ ਹਾਂ।
ਕੁੜੀਆਂ ਨੂੰ ਜਿਤਾਈਦਾ, ਕੁੜੀਆਂ ਆਪੇ ਆਪਣੇ ਵੀਰ ਨੂੰ ਜਿਤਾ ਦਿੰਦੀਆਂ।
ਹਾਂ।
ਸਮਝ ਗਿਆ ਨਾ?
ਨਹੀਂ, ਜਦ ਤੁਸੀਂ ਕਹਿੰਦੇ ਤੇ ਨਹਾ ਲਾ ਨਹਾ ਲਾ, ਆਪ ਕਹੀ ਜਾਵੇ ਵੀਰਾ ਨਹਾ ਲਿਆ, ਕੰਨ ਨੀਚੇ ਨਹਾ ਲਿਆ।
ਇੰਨਾ ਨਹੀਂ ਇਹਨੂੰ ਪਤਾ ਵੀ ਮੇਰੀ ਮਦਦ ਕਰਦੀ ਹੈ।
Lady finger.
ਇਹਦੇ ਦੋ ਵਾਲ ਆ, ਦੱਸ ਉਹਦੇ ਨਾਲ ਕਰਨ ਲੱਗਿਆ ਕੰਪੀਟੀਸ਼ਨ। ਅਸੀਂ ਤਾਂ ਵਿਚਾਲਾ ਕੇਸ 'ਚ ਹੀ ਬੰਨ ਲੈਂਦੇ ਹੁੰਦੇ ਆ ਫੇਰ ਜੂਲੇ ਤੇ।
ਪਾਲਿਆ।
ਨਹੀਂ ਹੋਇਆ, ਨਹੀਂ ਹਾਏ ਤਾਂ ਜੂੜਾ ਨਹੀਂ ਹੋਇਆ, ਪੂਰਾ ਪੰਗੇ ਲੈਂਦੀ ਆ।
ਵੱਢਣ ਜੋਗੀ ਹੈ ਜੀ।
ਹੋਇਆ ਬਾਗਲੂ।
ਹਾਂਜੀ।
ਬਾਇਆ ਨਹੀਂ, ਬਾਇਆ ਨਹੀਂ ਉਹਨੇ ਨਹੀਂ ਬਾਇਆ।
ਬਾਤਾ, ਬਾਤਾ, ਬਾਤਾ।
ਆ ਤੇ ਕਰਦੀ ਉੱਪਰ ਦਵਾਈ ਨਹੀਂ ਕਰ।
ਤੇਰੇ ਵਾਲ ਕਿੱਡੇ ਕਿੱਡੇ ਆ।
ਆ ਜਾ ਰੀਤ।
ਇਹ ਵੀ ਦੇਖ, ਤੇਰੇ ਵਾਲ ਚਾਰ ਗੁਣਾ ਜ਼ਿਆਦਾ ਇਹਦੇ ਨਾਲ ਤੇ।
ਰੀਤ, ਸਿੱਧਾ ਰੱਖ ਸਿਰ। ਇੱਧਰ ਮੇਰੇ ਕੰਨੀ ਮੂੰਹ ਚੱਕੋ, ਮੁੰਡੀ ਉੱਪਰ ਕੋ।
ਤਾ ਦੋ, ਤਾ ਦੋ, ਤਾ ਦੋ।
ਇਹ ਸ਼ੁਕਰ ਆ।
ਟਹਿ ਗਏ, ਟਹਿ ਗਏ, ਟਹਿ ਗਏ।
ਇਹਦੇ ਬਾਅਦ ਤੇ ਨਾ ਫੁਕਰੀ ਮਾਰਦੀ ਹੈ ਦੇਖ ਕੇ ਕੱਢ ਕੇ। ਇਹਨੇ ਕਹਿੰਦਾ ਵਾਲਿਆ, ਵਾਲਿਆ, ਕੱਢੋ, ਕੱਢੋ।
ਹਾਂ।
ਨਹਾਉਣ ਲੱਗੀ, ਦੀਦੀ ਨੇ ਕਹਿਤਾ, ਨਹਾਉਂਦੀ ਦੀਦੀ ਕਹਿੰਦੀ, ਦੀਦੀ ਨੇ ਕਹਿਤਾ ਕੁਰਕੁਰੇ ਦਊਂਗੀ। ਹਾਂ ਦੇ, ਕਹਿੰਦੀ ਮੈਂ ਤਾਂ ਨਹਾ ਵੀ ਲਈ।
ਦੇ। ਮੈਂ ਮੇਰਾ ਸਿਰ ਵਾਇਆ ਕੁਰਕੁਰੇ ਲੈਣੇ, ਮੈਂ ਉਹ ਨਹੀਂ।
ਹੋਰ ਤੂੰ ਤਾਂ ਨਿਆਣਾ ਕਰਦੇ ਨਾਲ।
ਹਾਂ, ਹੈਗਾ ਹੁੰਦੇ।
ਉਹ ਕਿੱਥੇ ਤੇ ਦੇ, ਮੰਮੀ ਨੇ ਕੱਲ ਖਿਲਾਤੇ ਪੁੱਤ। ਮੰਮੀ ਨੂੰ ਪੁੱਛ ਲੈ ਚਾਹੇ।
ਉਹ ਭਈਆ ਬੁਲੂ ਦੀ ਤਾਂ ਖਲਾਈ ਵੀ ਆ।
ਪਤਾ ਨਹੀਂ ਕਿਆ।
ਦੋਏ ਜਾਣੇ ਜਾਂਦੀਆਂ ਤੀ ਵਾਰੀ ਕੋ ਕੁਰਸੀ ਲਾਉਂਦੀਆਂ ਤੀ, ਕੱਢ ਕੇ ਖਾ ਜਾਂਦੀਆਂ।
ਦੱਸਿਆ ਤਾਂ ਮੈਨੂੰ ਇਹਨੇ ਤਾਂ, ਕਹਿੰਦੇ ਇੱਥੇ ਪਏ ਦਹੀਂ ਤਾਂ। ਮੈਂ ਚੱਲ ਖਾ ਲਾ।
ਲਿਆਈ ਤਾਂ ਮੈਂ ਤੁਹਾਡੇ ਦੋਨਾਂ ਵਾਸਤੇ ਸੀ, ਪਰ ਇੱਕੇ ਝੋਟਾ ਮਾਰ।
ਕੋਈ।
ਫੇਰ ਪਤਾ ਸੁਖਵੀਰ ਕੌਰ ਪੁੱਛਦੀ ਮੈਨੂੰ ਦਿਨ ਚ, ਕਿੰਨੇ ਕੁ ਦਾ ਤਾ ਉਹ ਹੈ, ਤੂੰ ਖੀਜੀ ਨਾ, ਫੇਰ ਲੈ ਆਈ ਇਹਨੂੰ।
ਪਟਕਾ ਤਾਂ ਇਹ ਆਪੇ ਬੰਨ੍ਹ ਲੈਂਦਾ, ਆਪੇ ਬੰਨ੍ਹ, ਚੱਲ ਅੰਦਰ। ਖੜਾ ਹੋ ਜਾ। ਲੰਬਾ ਹੋ ਗਿਆ ਹੁਣ ਤੂੰ। ਮੈਡਮ ਨੂੰ ਪੁੱਛ ਵੀ ਮੈਂ ਪੱਗ ਬੰਨ੍ਹਿਆ ਕਰ।
ਪੱਗ ਬੰਨ੍ਹਣੀ ਸਿੱਖਣੀ ਚਾਹੀਦੀ ਇਹਨੂੰ।
ਨੀਲੀ ਤਾਂ ਹੈ ਨਹੀਂ।
ਹਾਏ, ਕਿੰਨੀ ਸੋਹਣੀ ਬੰਨ੍ਹ ਹੋ ਗਈ ਪੱਗ ਛਾਜਰੇ ਛਾਜਰੇ ਕਾਕੇ ਦੇ।
ਨਹੀਂ।
ਵੈਸੇ ਰਾਤ ਹਵਾ ਡਰਾਉਂਦੀ ਬਹੁਤ ਸੀ।
ਬਹੁਤ ਨਹੀਂ ਜਾਂਦੀ।
ਇੰਨੀ ਹਨੇਰੀ ਆਈ ਵੀ ਮੈਨੂੰ ਤਾਂ ਆਇਆ ਤਾਂ ਵੀ ਅੱਜ ਕੁਛ ਨਾ ਕੋਈ ਕਾਂਡ ਹੋਊਗਾ ਹੀ ਹੋਊਗਾ।
ਅੱਜ ਸ਼ੀਸ਼ਾ
ਹਨੇਰੀ ਵੀ ਬਹੁਤ ਆ।
ਹਾਂ।
ਚੱਲ ਇੰਨਾ ਕੁ ਸ਼ੁਕਰ ਥੋੜਾ ਜਿਹਾ ਮੀਂਹ ਪੈਣ ਕਰਕੇ ਹੋ ਗਿਆ।
ਸ਼ੀਸ਼ਾ ਫੁੱਟ ਗਿਆ।
ਉੱਪਰ ਹਾਂ ਦੇਖਿਆ ਪੁੱਤ, ਮੈਂ ਦੇਖਿਆ ਸ਼ੀਸ਼ਾ ਫੁੱਟ ਗਿਆ ਉੱਪਰ।
ਆ ਜਾ ਉਰੇ, ਗਿੱਟ ਸੱਪ ਉੱਧਰ।
ਇਹਦੇ ਕੰਨਾਂ ਪਰ ਤੇ ਪਟਕਾ ਚੱਕ, ਕੰਨ ਥੱਲੇ ਨੂੰ ਮੁੜਿਆ ਪਿਆ ਦੇਖ।
ਲੋਟ ਕਰ, ਪਟਕਾ ਲੋਟ ਨਹੀਂ ਹੈਗਾ।
ਔਰ ਰੁਮਾਲ ਉੜ ਗਿਆ ਇਹਦਾ।
ਉਹ ਤੇਰੀ ਦੀ।
ਚਲੋ ਠੀਕ ਹੈ ਜੀ, ਮਿਲਦੇ ਆਂ ਫੇਰ। ਉਹ ਕਿਆ ਹੋ ਗਿਆ ਓਏ?
ਉਹ ਤੇਰੀ ਕਦੀ ਪਟਕਾ।
ਚੱਕ ਲਓ, ਤੁਹਾਡੇ ਕੋਲ ਆ ਗਿਆ ਰੁਮਾਲ ਉਹਦਾ।
ਫੇਰ ਮੈਂ ਕਿਆ ਕਿਹਾ ਤਾਂ ਪੁੱਤ, ਲਿਆ ਦੂੰਗਾ ਇਹ ਜੇ ਪਾਪਾ ਨੂੰ ਕਹੂੰਗਾ ਤੇ।
ਹਾਏ। ਪਤਾ ਸਿਸਟਮ ਦੇਖੋ, ਜਦ ਅਸੀਂ ਪੜ੍ਹਨ ਜਾਂਦੇ ਹੁੰਦੇ ਤੇ ਉਹੀ ਦੋ ਪ੍ਰਸ਼ਾਦੇ ਮਿਲਣੇ ਸਾਨੂੰ, ਅਚਾਰ ਮਿਲ ਜਾਣਾ ਨਾਲ, ਸਬਜ਼ੀ ਨਾਲ ਜਾਂਦੀ ਨਹੀਂ ਸੀ ਹੁੰਦੀ, ਕਿਉਂ ਜ਼ਿਆਦਾ ਫਰਿੱਜਾਂ ਵਾਲਾ ਟਾਈਮ ਵੀ ਨਹੀਂ ਤਾਂ ਹੁੰਦਾ। ਸਾਡੇ ਸ਼ੁਰੂ ਤੋਂ ਹੀ ਸਿਸਟਮ ਇਹ ਹੈ ਜੀ, ਸਬਜ਼ੀ ਸਾਡੇ ਸ਼ਾਮ ਟਾਈਮ ਹੀ ਬਣਦੀ ਹੈ, ਉਹੀ ਅਗਲੇ ਦਿਨ ਤੀਏ ਪਹਿਰ ਤੱਕ ਚੱਲਦੀ ਹੈ। ਹਾਂ, ਤੀਏ ਪਹਿਰ ਤੱਕ ਚੱਲਦੀ ਤੇ ਉਹ ਤੋਂ ਬਾਅਦ ਸਾਨੂੰ ਉਹ ਅੰਬ ਦੇ ਅਚਾਰ ਨਾਲ ਰੋਟੀ ਦੇ ਦਿੰਦੇ। ਹੁਣ ਇਹਨਾਂ ਨੂੰ ਕੱਲੇ ਕੱਲੇ ਨੂੰ ਤਾਂ ਪੁੱਛਣਾ, ਤੈਂ ਕਿਆ ਲੈ ਕੇ ਜਾਣਾ ਅੱਜ ਸਕੂਲ ਨੂੰ? ਫਿਰ ਕਰਨ ਨੂੰ ਪੁੱਛਣਾ ਵੀ ਤੈਂ ਕਿਆ ਲੈ ਕੇ ਜਾਣਾ ਸਕੂਲ ਨੂੰ। ਜੇ ਡਿਮਾਂਡ ਅਲੱਗ-ਅਲੱਗ ਹੋ ਗਈ ਤਾਂ ਅਲੱਗ-ਅਲੱਗ ਬਣਨਾ। ਹੈਂ? ਪਰੌਂਠਾ ਲੈ ਕੇ ਜਾਣਾ?
ਉਹ ਲੈ ਕੇ ਨਹੀਂ ਜਾਂਦਾ, ਕਦੇ ਰੋਟੀ ਖਾ ਜਾਂਦਾ, ਕਦੇ ਪਰੌਂਠੇ ਖਾ ਜਾਂਦਾ।
ਉਹਦਾ ਮਿਡ ਡੇ ਮੀਲ ਚੱਲਦਾ। ਲਓ ਜੀ, ਮੇਰਾ ਲੱਗ ਗਈ ਪਾਉਣ।
ਰੀਤਾ।
ਚਲੋ ਠੀਕ ਹੈ ਜੀ, ਫੇਰ ਮਿਲਦਾ ਤੁਹਾਨੂੰ। ਹੁਣ ਇਹਨਾਂ ਨੂੰ ਜਵਾਕਾਂ ਨੂੰ ਇੱਕ ਵਾਰ ਸਕੂਲ 'ਚ ਪੁੱਜਦੇ ਕਰੀਏ, ਉਹ ਤੋਂ ਬਾਅਦ ਦੇਖਾਂਗੇ ਫਿਰ ਕਿਆ ਪ੍ਰੋਗਰਾਮ ਬਣਦਾ।
ਕਰੀਮ ਬਿਨਾਂ ਤੇ ਤੂੰ ਬਚਦੀ ਨਹੀਂ। ਕਰੀਮ ਤਾਂ ਤੈਨੂੰ ਜ਼ਰੂਰੀ ਆ।
ਲਾਉਣ ਨਹੀਂ ਦਿੰਦੀ, ਕਈ ਵਾਰ ਅੜ ਜਾਂਦੀ ਆ।
ਅੱਜ ਪੁੱਛਦੀ।
ਅੱਜ ਪੁੱਛਦੀ ਆ ਇਹ। ਹਾਂ?
ਮੇਰਾ ਅੱਜ ਲਾਉਂਦੀ ਵੀ ਨਹੀਂ।
ਹਾਂ।
ਮੇਰਾ ਕੁੱਕੂ ਲਾਉਂਦਾ ਵੀ ਨਹੀਂ, ਮੇਰਾ ਸ਼ੇਰ ਕੁੱਕੂ। ਸੁੱਖੋ ਮੰਮਾ ਨੇ ਕਿਹਾ ਮੈਂ ਤਿਆਰ ਹੋ ਗਈ, ਪਹਿਲਾਂ ਦੱਸ ਦੇ, ਜਾ ਜਾ ਜਾ।
ਉਹ ਮੰਨੂ ਨਹੀਂ।
ਕਿੰਨਾ ਸੋਹਣਾ ਕਾਕਾ ਬਣ ਗਿਆ, ਕਿੰਨਾ ਸੋਹਣਾ ਕਾਕਾ। ਹਾਂ। ਹੈਂ? ਕਿੱਥੇ ਨੂੰ?
ਬੂਟ ਲਿਆਵਾਂ ਕਹਦੀ।
ਮੈਂ ਲੈ ਆਉਣੇ, ਲੈ ਲੈ ਆਉਣੇ ਤੇਰੇ ਬੂਟ।
ਮੈਂ ਲੈ ਕੇ ਆਉਂਦੀ।
ਠੀਕ ਹੈ ਜੀ।
ਲਿੱਬੜ ਜੂੰਗੀਆਂ ਗਾਜਾ।
ਲੈ ਆ।
ਚਾਹ ਹੀ ਨਹੀਂ ਮੁੱਕਦੀ ਕੋਈ।
ਲੈ ਆਇਓ।
ਫਿਕਰ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਚਾਹ ਪੀਣੀ, ਚਾਹ ਪੀਣੀ ਹੋਈ ਜਾਂਦੀ ਬਸ ਸਵੇਰ ਤੇ ਉੱਠ ਕੇ ਜਦੇ ਚਾਹ ਸਾਲੀ 10 ਵਾਰ ਤਾਂ ਸਵੇਰ ਦੀ ਚਾਹ ਬਣ ਲਈ ਘਰ 'ਚ।
ਦੇਖੋ, ਸਭ ਤੋਂ ਪਹਿਲਾਂ ਮੈਨੂੰ ਉੱਠ ਕੇ ਫਿਕਰ ਹੁੰਦਾ ਨਿਆਣੇ ਸਕੂਲ ਤੋਂ।
ਹਾਂ, ਚਾਹ ਪਿੱਛੇ ਤਾਂ ਲੜਾਈ ਨਹੀਂ ਮੈਨੂੰ, ਚਾਹ ਨਹੀਂ ਪੁੱਛੀ, ਫਲਾਣਾ ਨਹੀਂ ਪੁੱਛਿਆ।
ਉਹ ਹੁਣ ਹੋਣੀ ਤੀ, ਹਜੇ ਹੋਈ ਨਹੀਂ, ਉਹਨਾਂ ਨੇ ਮੈਨੂੰ ਪਹਿਲਾਂ ਹੀ ਪੁੱਛ ਲਿਆ।
ਹਾਂ।
ਤੇ ਫੇਰ ਮੈਂ ਮਸ਼ੀਨ ਲਾਤੀ, ਚਲੋ ਜੀ ਮਸ਼ੀਨ ਦਾ ਕੰਮ ਨਿਬੜਿਆ, ਹੁਣ ਭਾਂਡੇ ਚੱਕ ਦੇਣੇ ਆ। ਜਦੋਂ ਚੱਕ ਦੇਣੇ ਆ ਕੰਮ ਅਸੀਂ ਫੜ ਦੇ ਕੇ। ਟੈਨਸ਼ਨ ਨਾ ਲਵੋ ਤੁਸੀਂ, ਮਿੰਜੇ ਨੂੰ ਸਿਉਂ ਦੋ।
ਚਾਹ ਦੇ ਅਮਲ ਪੂਰੇ ਹੋ ਜਾਵੇ ਪਹਿਲਾਂ ਤੁਹਾਡੇ, ਤਾਂ ਤੁਸੀਂ ਕੰਮ ਕਰੂੰਗੇ, ਕੋਈ ਡੱਕਾ ਤੋੜੂਗੀਆਂ।
ਉਹ ਬਈ, ਸਾਨੂੰ ਤਾਂ ਡੱਕਾ ਤੋੜਨਾ ਹੀ ਨਹੀਂ ਆਉਂਦਾ। ਮੈਂ ਕਹਿੰਦੀ ਤੀ ਵੀ ਅੱਜ ਜਿਵੇਂ ਠੰਡਾ ਜਿਹਾ ਮੌਸਮ ਆ।
ਬਸ ਹੁਣ ਮੁਰਦਾ ਬੋਲੂ, ਕੱਫਣ ਪਾੜੂ।
ਨਾ, ਭਾਂਬਰੀ ਕੀ ਕਰਨ, ਹੁਣ ਤਾਂ ਜਾ ਕੇ ਆਈ ਆ ਭਾਂਬਰੀ। ਹਾਂ, ਸਮਝਦਾਰ ਨੂੰ ਇਸ਼ਾਰਾ ਕਾਫੀ ਹੈ। ਯਾਰ, ਉੱਥੀ ਤੇ ਮੁੜੇ ਆਉਣਾ ਹੁਣ। ਉਹ ਫਿਰ ਅਗਲੇ
ਕੈਂਚੀ ਕੂੰਚੀ ਕੋਈ ਹੁਣ?
ਕੈਂਚੀ ਦੀਦੀ ਆ ਮਸ਼ੀਨ ਤੇ ਪਈ।
ਜਾਣਾ ਸੌਖਾ ਦਾ ਸਾਲਾ ਹੈ। ਅੱਜ ਮੰਜੇ ਦਾ ਜੂੜ ਵੱਢਿਆ ਜਾਊਗਾ, ਇਹਨੂੰ ਟਾਈਟ ਕੀਤਾ ਜਾਊਗਾ।
ਇਹ ਅੱਜ ਧੋ ਨਹੀਂ ਹੋਣਾ ਕਿਉਂਕਿ ਮੀਂਹ ਪੈਂਦਾ।
ਧੋਣਾ ਨਹੀਂ ਹੈਗਾ।
ਕੱਲ੍ਹ ਨੂੰ ਧੋਣਾ।
ਇਹਦੇ ਕੱਪੜਾ ਲਾ ਕੇ।
ਧੋਣਾ ਪਹਿਲਾਂ ਦੀਦੀ ਕਹਿੰਦੀ, ਫੇਰ ਕੱਪੜਾ ਲਾਉਣਾ ਹੈ।
ਪਹਿਲਾਂ ਧੋ ਹੋਣਾ।
ਜਿਹੜੇ ਇਹਦੇ ਚ ਖਟਮਲ ਖੁਟਮਲ ਆ, ਜੂਆਂ ਜਾਂ ਤੁਹਾਡੀਆਂ ਸਾਰੀਆਂ, ਉਹ ਕੱਪੜਾ ਲਾ ਕੇ ਲੁਕੋ ਦੇਣੇ ਆ ਬਾਹਰ।
ਪਹਿਲਾਂ ਧੋਉਂਗੇ।
ਨਹੀਂ ਦੀਦੀ, ਪਹਿਲਾਂ ਇਹਨੂੰ ਧੋਉਂਗੇ, ਫੇਰ ਇਹ ਪਰ ਕੱਪੜਾ ਲਾਉਂਗੇ।
ਹੁਣ ਮਾਰਦਾ।
ਆ ਜਾਓ, ਆ ਜਾਓ, ਆ ਜਾਓ, ਉਰੇ ਬੈਠੋ, ਬੈਠੋ ਛੇਤੀ।
ਧੋ ਦੇਣਾ ਤਾਂ ਆਪਾਂ ਚਾਹ ਤਾਂ ਵੀ ਆ।
ਹਾਏ ਮੇਰੇ ਰੱਬਾ, ਇਹਨਾਂ ਨੇ ਸੁਆਹ ਕਸਾਉਣਾ ਮੰਜਾ ਸਾਲਾ।
ਇਹੋ ਜਿਹੇ ਕੰਮ ਠੰਡੇ ਮੌਸਮ 'ਚ ਹੁੰਦੇ ਆ।
ਹਾਂ, ਚਾਹਾਂ ਪੀ ਹੁੰਦੀ ਆ ਠੰਡੇ ਮੌਸਮ 'ਚ। ਕਹਿੰਦੇ ਇਹੋ ਜਿਹੇ ਕੰਮ ਠੰਡੇ ਮੌਸਮ 'ਚ ਹੁੰਦੇ, ਚਾਹਾਂ ਪੀ ਹੁੰਦੀ ਆ ਠੰਡੇ ਮੌਸਮ 'ਚ। ਲਾਹਾ ਤਾਂ ਕਿਆ ਲੈਣਾ ਉਹ ਤੇ। ਆਹ ਪੰਗਾ ਜਾਂ ਹੁਣ ਮੈਂ ਇਹਨੂੰ ਛੱਡਦਾ, ਪਿੱਛੇ ਮੁੜ ਜਾਂਦੀ ਉੱਧਰ। ਜੇ ਉੱਧਰ ਹੁਣ ਬੈਠੇ ਹੁੰਦੇ ਉਹ ਚਾਹਾਂ ਦੇ ਪੱਕਿਆਂ ਤੇ ਪੈ ਗਏ। ਮੈਂ ਨਿਆਣੇ ਛੱਡਣ ਚੱਲਿਆ ਤਾਂ ਮਹਾਂ ਛੱਡ ਨਹੀਂ, ਮੰਜਾ ਰਹਿ ਜਾਣਾ ਵਿਚਾਲੇ। ਹੁਣ ਨਹੀਂ ਸਾਲਾ ਮੰਜਾ ਵਿਚਾਲੇ ਰਹਿੰਦਾ, ਤਾਂ ਚਾਹ ਧਰ ਕੇ ਬਹਿ ਗਏ। ਹੁਣ ਮੰਜਾ ਵਿਚਾਲੇ ਨਹੀਂ ਰਹਿੰਦਾ ਹੈਗਾ।
ਉਹ ਹੁਣ ਤਾਂ ਡਿਊਟੀ ਸਾਂਭ ਲਈ।
ਹਾਂ, ਮੈਂ ਛੱਡਿਆ ਉੱਧਰ। ਉਹ ਰੀਤ ਗਈ ਨਹੀਂ, ਮੈਂ ਤੇ ਨੇਚਰ ਪਾਪਾ ਨਾਲ ਜਾਊਂਗੀ ਕਰਦੀ, ਮੈਂ ਡੈਡੀ ਨਾਲ ਜਾਊਂਗਾ। ਇਹ ਸਾਲਾ ਦੇ ਆਪਣੀਆਂ ਆਪਣੀਆਂ ਡਿਮਾਂਡਾਂ ਸਾਰਿਆਂ ਦੀਆਂ।
ਦੋਨਾਂ ਦਾ ਮੁਕਾਬਲਾ ਚੱਲੀ ਹੈ। ਅੱਜ ਤਾਂ ਰੀਤ ਰੋਟੀ ਖਾ ਕੇ ਗਈ, ਮੈਂ ਕਿਹਾ ਲੇਟ ਹੋਣਾ, ਅੱਜ ਰੋਟੀ ਦੀ ਭੁੱਖ ਲੱਗ ਗਈ ਤੈਨੂੰ। ਨਹੀਂ, ਅੱਗੇ ਦਹੀਂ ਖਾ ਜਾਂਦੀ ਹੈ।
ਉਹ ਆ ਜਾਊਗਾ ਕਿ ਨਹੀਂ? ਇਹਨੂੰ ਅੱਗ ਲਾਇਆ ਸਾਲੀ ਨੂੰ, ਥੋੜੀ ਡਾਊਨ ਕਰਿਆ। ਉਹ ਇੱਧਰ ਤਾਂ ਮੈਨੂੰ ਗਾਹਾਂ ਵਾਲੀ ਰੱਸੀ ਤੱਕ ਤਾਂ ਪਹੁੰਚ ਮੈਂ ਜਿਹੜੀ ਟੁੱਟੀ ਹੋਈ ਐ, ਉਹਨੂੰ ਘੱਟ ਕਰ ਦੋ, ਗੈਸ ਨੂੰ ਸਿਮ ਕਰ ਦੋ। ਉਰੇ ਤਾਂ ਆ ਜਾਓ ਇੱਕ ਮਿੰਟ, ਮੈਂ ਗਾਹਾਂ ਵਾਲੀ ਰੱਸੀ ਸਿਉਂ ਦਵਾਂ ਇੰਨੇ ਨੂੰ।
ਆ ਗਈ, ਆ ਗਈ, ਆ
ਜਿਹੜੇ ਤੁਹਾਡੇ ਕਰਨ ਵਾਲੇ ਕੰਮ ਸਾਲੇ ਮੈਂ ਕਰਦਾ, ਆਪ ਆਲੇ ਦੁਆਲੇ
ਗਈ।
ਕੰਮ ਵੀ ਨਹੀਂ ਕਰਾਉਣਾ ਆਉਂਦਾ ਇਹਨਾਂ ਨੂੰ ਵੀ ਕੰਮ ਕਿਵੇਂ ਕਰਾਉਣਾ।
ਚਾਹ ਪੀਣੀ ਹੈ ਬੱਤੀ?
ਹਾਂ, ਚਾਹ ਦੇ ਦੋ, ਲਿਆ ਸਾਰੀ ਦੇ ਦੋ ਜਿੰਨੀ ਵੀ ਬਣਾਈ ਹੈ। ਮੇਰੇ ਕੋਲ ਰੱਖ ਦੋ ਗਲਾਸ, ਚੱਕਣਾ ਨਹੀਂ ਹੈਗਾ ਕਿਸੇ ਨੇ ਵੀ ਉਰੇ ਤੇ। ਆ ਰੱਖ ਦੋ, ਦੋ ਗਲਾਸ ਰੱਖ ਦੋ ਉਰੇ, ਮੈਂ ਪੀਣੀ ਹੈ।
ਆ ਪਈ ਆ ਚਾਹ।
ਹਾਂ, ਖਿੱਚੋ ਉਹਨੂੰ।
ਕਰਦੀ ਤੀ ਮੈਂ, ਤੂੰ ਲੜ ਕੇ ਭੱਜ ਗਿਆ।
ਹਾਂ ਹਾਂ, ਲੜ ਕੇ ਭੱਜਿਆ ਤਾਂ ਉੱਥੇ ਮੈਂ।
ਤਾਂ ਤੇਰੇ ਵੀਰ ਜੀ ਕਿਹਾ ਵੀ ਤੂੰ ਭਾਈ ਜਾ, ਵੀ ਵਿੱਕੀ ਕਰਵਾਊਗਾ ਸਾਡੇ ਨਾਲ ਇਹ। ਉਹਦੇ ਨਾਲ ਤੈਨੂੰ ਪਤਾ ਅਗਲਾ ਤਾਂ ਹੈ।
ਇਹਨੂੰ ਟਾਈਟ ਕਰੋ ਪਹਿਲਾਂ ਰੱਸੀ ਨੂੰ ਉੱਧਰ ਦੇ ਪਿੱਛੇ ਤੇ ਖਿੱਚ ਕੇ ਥੱਲੇ ਤੇ
ਲੈ ਖਿੱਚ
ਛੱਡ ਦੋ ਬਸ ਮੇਰੇ ਕੋਲ, ਪਕੜੀ ਖਿੱਚੋ, ਖਿੱਚ ਲਈ ਬਸ। ਮੈਂ ਪਿੱਛੇ ਇੱਧਰਲੀ ਸਾਈਡ ਤੇ ਖਿੱਚੀ ਇਹਨੇ, ਥੱਲੇ ਤੇ ਖਿੱਚਣਾ ਉਹਨੂੰ।
ਥੱਲੇ ਦੀ। ਲੈ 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 ਬਾਬੇ ਖਿੱਚ ਖਿੱਚ।
ਕਮਾਲ ਹੋਈ ਪਈ ਆ, ਦਿਮਾਗ ਪਤਾ ਨਹੀਂ ਕਿੱਥੇ ਫਿਰਦਾ ਕਿੱਥੇ ਨਹੀਂ, ਚਿੱਕੜ ਕਰਿਆ ਵਾ ਸਾਲਾ,
ਓਏ ਹੋਰ ਖਿੱਚ।
ਵਿੱਕੀ ਸਿੰਘ ਹੁਣ ਜ਼ਿਆਦਾ ਹੀ ਬੋਲਦਾ ਸਾਨੂੰ,
ਚਿੱਕੜੇ ਹੋਇਆ ਪਿਆ ਮੀਂਹ ਪੈ ਪੈ ਕੇ।
ਇੰਨਾ ਵੀ ਨਹੀਂ ਚਿੱਕੜ।
ਸਿਉ ਆ ਵੀ ਤੂੰ ਤਾਂ
ਪਹਿਲਾਂ ਪਹੁੰਚੇ ਤਾਂ ਸੀ ਟਿਕਾਣੇ
ਕਿਤੇ ਚਿੱਕੜ 'ਚ ਸੁਣੋ, ਕਿਤੇ ਚਿੱਕੜ 'ਚ ਲਵੇੜਨ 'ਚ ਸਾਨੂੰ ਮਜਬੂਰ ਨਾ ਕਰੋ ਵੀ ਤੁਹਾਨੂੰ ਲਵੇੜ ਦਈਏ ਅਸੀਂ।
ਇੱਕ ਊਂ ਆਪਾਂ ਨੇ ਹਲੇ ਸਾਲ ਸਿਉਣਾ ਵੀ ਬੁਣਨਾ, ਐਨੇ ਔਖਾ ਸੌਖਾ ਸਾਰੋ।
ਆ, ਸਾਰਨੇ ਵਾਲੇ ਕੰਮ।
ਹਾਂ, ਬੁਣਨਾ ਨਹੀਂ ਹੈਗਾ ਨਿੰਜਾ।
ਵਾਹਿਗੁਰੂ ਸਤਨਾਮ। ਹਾਂ, ਕੋਲ ਅੱਜ ਸਵੇਰ ਦੀ ਨਾ ਮੌਸਮ ਤੇ ਨਜ਼ਾਰੇ ਲੱਗੀ ਵੀ ਲੈਣ, ਠੰਡੇ ਠੰਡੇ ਮੌਸਮ 'ਚ ਹਵਾ ਠੰਡੀ ਠੰਡੀ ਚੱਲਦੀ ਆ, ਟੋਂ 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 ਟੋਂ।
ਜੇ ਅੱਜ ਤਾਂ ਪਿਆਜ਼ ਪਟਾਉਣੇ ਆ ਪਟਵਾ ਲੈ, ਫੇਰ ਨਹੀਂ ਅਸੀਂ ਜਾਣਾ।
ਕੋਈ ਨੀ, ਜਿੱਦਣ ਜਾਣਾ ਪਿਆ ਉਦਣ ਓਏ ਯਾਰ ਤੂੰ ਹੀ
ਆਪਾਂ ਤਾਂ ਜਾਣਾ ਨਹੀਂ ਬਈ, ਆਪਣੇ ਹੱਥ ਖੜੇ ਆ।
ਇਹ ਪਹਿਲੇ ਹੀ ਹੌਲ ਜਾਂਦੀ ਆ।
ਬਿਨਾਂ ਮਤਲਬ ਤੇ ਬਸ।
ਬਸ ਮੈਂ ਤਾਂ ਸਿੱਧੀ ਗੱਲ ਕਹਿਤੀ।
ਕੋਈ ਨਹੀਂ,
ਇਹ ਪਿਆਜ਼ ਪੱਟਣੇ ਵਾਲੇ ਹਾਇਓ ਨਹੀਂ ਹਲੇ। ਮੈਂ ਤਾਂ ਉਹਨੂੰ ਚੇਤਾਵਨੀ ਦਿੰਦੀ ਆ ਭਾਈ, ਮੈਂ ਕਹੀਂ ਅੱਜ ਪਟਾਉਣੇ ਪਟਾ ਲਾ।
ਥੱਲੇ ਦੇਖੋ ਹੁਣ ਰੱਸੀ ਕਿੱਥੇ ਹੈ ਇਹਦੀ। ਆਏ ਨਾ ਖਿੱਚੋ, ਹਾਏ ਖੜ ਜਾਓ, ਦਿਮਾਗ ਤਾਂ ਵਰਤ ਲਓ। ਰੱਸੀ ਟੁੱਟੀ ਹੋਈ ਹੈ ਇਹ। ਇੱਧਰ ਤੇ ਕੱਢ ਲੈ ਜੋ ਉਧਰ ਨੂੰ ਸਾਰੀ ਸਾਰੇ ਪਰ।
ਓ।
ਉਹ ਕੱਢ ਲਈ, ਮੈਂ ਰੋਕੀ ਜਾਂਦਾ, ਉਹਨੂੰ ਆਪ ਖਿੱਚੀ ਜਾਂਦੇ ਆ।
ਲੈ।
ਨਾਲੇ ਆਪੇ ਤਾਂ ਕਹਿ ਕੱਢ ਲਓ।
ਹਾਂ।
ਕਿਆ ਕੱਢ ਲਓ?
ਰੱਸੀ।
ਤੁਹਾਡਾ ਦਿਮਾਗ ਹੀ ਨਹੀਂ ਆ ਯਾਰ, ਹੱਦ ਹੋ ਗਈ। ਤੁਸੀਂ ਇਹ ਦੇਖੋ ਵੀ ਮੈਂ ਰੱਸੀ ਇੱਥੇ ਕਿੱਥੇ ਲਈ ਫਿਰਦਾ, ਟੁੱਟੀ ਹੋਈ ਆ ਉਹ।
ਉਹ ਚੱਲ। ਓ ਵਿੱਕੀ ਓਏ, ਖਿੱਚ ਲਾ
ਦੂਜੀ ਸਾਈਡ ਤੇ ਖਿੱਚੀ ਜਾਂਦੇ ਉਲਟਾ ਉਹਨੂੰ, ਹੋਰ ਕੱਢ ਕੇ ਪਰੇ ਕਰੀ ਬਾਹਰ।
ਓ ਦਾਦਾ, ਖਿੱਚ ਲਾ ਓਏ।
ਠੀਕ ਹੈ ਜੀ, ਮਿਲਦੇ ਤੁਹਾਨੂੰ। ਇੱਥੇ ਤਾਂ ਪਤਾ ਨਹੀਂ ਕਿਆ ਬੋਲ ਹੋਣਾ ਮੇਰੇ ਤੇ, ਮੇਰਾ ਬੀਪੀ ਵਧੀ ਜਾਂਦਾ। ਦਿਮਾਗ ਵਰਤਦੇ ਨਹੀਂ, ਦਿਮਾਗ ਵਰਤਦੀ ਨਹੀਂ ਮੈਂ।
ਕੰਮ ਕਰਨਾ ਆ ਗਿਆ ਤੈਨੂੰ? ਆ ਮੇਰੀ ਬਾਂਹ ਤੋੜਤੀ ਓਏ। ਆ ਵਿੱਕੀ ਆ ਜਾਣੇ, ਮੇਰੀ ਬਾਂਹ ਤੋੜਤੀ।
ਦਿਓਰ ਨੇ ਕਰਿਆ ਜਠਾਣੀ ਤੇ ਅਤਿਆਚਾਰ।
ਆ ਦੇਖ ਲੈ ਪੱਟਿਆ।
ਇਹਨੂੰ ਖਿੱਚੋ ਉੱਧਰ ਨੂੰ, ਇਹਨੂੰ ਖਿੱਚੋ ਉੱਧਰ ਨੂੰ। ਆਹ ਰੱਸੀ ਮੈਨੂੰ ਦੂਈ ਤਾਂ ਪੂਰੀ ਹੋਣੀ ਇੱਧਰ।
ਲੈ।
ਛੱਡ ਦੋ, ਛੱਡ ਦੋ।
ਮੁੰਡਾ ਮੰਜੇ ਬੁਣਦਾ ਤਾ ਪਹਿਲਾਂ, ਮੈਨੂੰ ਤਾਂ ਪਤਾ ਹੀ ਅੱਜ ਲੱਗਿਆ।
ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫਿਰ।
ਭਾਂਬਰੀ ਬੁਣਨ ਜਾਂਦਾ ਤਾਂ ਪਤਾ ਲੱਗਿਆ ਤੁਸੀਂ।
ਹੋ ਵਾਹਿਗੁਰੂ, ਕੰਮ ਬਿਨਾਂ ਨਹੀਂ ਜੀ ਕਰਿਆ, ਦਿਮਾਗ ਚੱਟ ਲਿਆ ਮੇਰਾ ਤਾਂ। ਕਹਿੰਦੇ ਉਹੀ ਬੀਪੀ ਵਧਾਈ ਜਾਂਦਾ। ਬੋਲਣ ਦਾ ਮੌਕਾ ਮਿਲੂਗਾ ਬੰਦਾ ਤਾਂ ਹੀ ਬੋਲੂਗਾ, ਨਹੀਂ ਕਿੱਥੇ ਬੋਲ ਹੁੰਦਾ। ਜੇ ਕੋਈ ਗਲਤੀ ਕਰੂਗਾ ਤਾਂ ਬੋਲੂਗਾ ਵੀ ਇੱਥੇ ਆਏ ਨਹੀਂ, ਆਏ ਨਹੀਂ, ਆਇਆ ਹੋਣਾ। ਕੱਢ ਕੇ ਭਾਬੀ ਜੀ ਦਾ ਕੱਪੜੇ ਲੱਗ ਗਏ ਧੋਣ। ਇੱਕ ਤਾਂ ਹਵਾ ਨੇ ਪਤਾ ਨਹੀਂ ਕਿਆ ਦਿੱਤੇ ਲੈਣੇ ਅੱਜ।
ਹਵਾ ਜ਼ਿਆਦਾ ਤੇਜ਼ ਹੋ ਗਈ ਅੱਗੇ ਨਾਲੋਂ।
ਫਿਰ ਰਾਤ ਨੂੰ ਤੂਫਾਨ ਆਉਣਾ ਹੈ।
ਜਿਹੜੀਆਂ ਟਾਕੀਆਂ ਟੁੱਕੀਆਂ ਬੰਦ ਆ ਸਾਰੀਆਂ ਹੀ?
ਸਾਰੀਆਂ ਹੀ ਸੀ, ਸਾਰੀਆਂ।
ਆਪਣੇ ਵੀਰ ਜੀ ਦਾ ਸੀਸਾ।
ਇਹਦਾ ਰਾਤ ਤਾਂ ਸੀਸਾ ਲੱਭਦੇ ਫਿਰਦੇ ਸੀ ਟੁੱਟਣ।
ਹਾਂ ਵੀਰ ਜੀ।
ਹਾਂ।
ਉੱਪਰ ਵਾਲਾ।
ਉੱਪਰ ਜਿਹੜੇ ਆ ਦਰਵਾਜ਼ੇ ਨੂੰ ਉੱਪਰਲੀ ਸਾਈਡ ਰੋਸ਼ਨਦਾਨ ਨੂੰ ਲੱਗਿਆ ਵਾ ਤਾਂ ਉਹ ਨਿਕਲ ਕੇ ਗਿਰਿਆ।
ਹਾਂ, ਹਵਾ ਬੜੀ ਅੰਦਰ ਫਿਰ ਪਰਲੇ ਪਾਸੇ ਤੇ।
ਉਹ ਕਹਿੰਦਾ ਟਾਕੇ ਐਨ ਲਾਈਆਂ ਵੀ ਉੱਪਰਲੀ ਸਾਈਡ ਜਿਹੜੀ ਫਰੀ ਆ ਜਾਲੀ, ਉੱਥੇ ਨੂੰ ਹਵਾ ਬੜੀ ਆ।
ਉਹ ਜਾਲੀਆਂ ਰਹੀ।
ਹਾਂ।
ਉਹ ਹਵਾ ਅੰਦਰ ਕੈਚ ਹੋਈਗੀ, ਉਹਨੇ ਚੱਕ ਕੇ ਥੱਲੇ ਮਾਰਿਆ ਉਹ ਸੀਸਾ। ਪਤਾ ਕੰਚ ਕਿੱਥੇ ਤੱਕ ਆਇਆ ਵਿਆ? ਆ ਇਹਦੇ ਤੱਕ।
ਕਹਿੰਦਾ ਬਹੁਤ ਜ਼ੋਰ ਨਾਲ ਆ, ਇੰਨੀ ਤਾਂ ਆਵਾਜ਼ ਆਈ, ਸਾਰੇ ਤਾਂ ਉੱਠ ਖੜੇ ਜਦ।
ਹਾਂ।
ਵੀਰ ਜੀ ਤਾਂ ਕਹਿੰਦੇ ਤੇ ਕੰਚੇ ਫੁੱਟੇ ਆ।
ਆ ਤਾਂ ਇੱਥੇ ਫਿਰ ਚਿਮਟਾ ਜਿਹਾ ਖੜਕਾਇਆ, ਆਵਾਜ਼ ਉਹੀ ਜੀ ਆਈ, ਤਾਂ ਕਰਕੇ ਚੁੱਪ ਕਰ ਗਏ।
ਕਰਨ ਚਿਮਟਾ ਹੀ ਖੜਕਾਈ ਗਿਆ।
ਕਹਿੰਦਾ ਇੱਕ ਨਾ ਗਿਰਿਆ ਚਿਮਟਾ ਇਹ।
ਲੈ ਹੁਣ ਦੇਖ, ਇੱਧਰਲੀ ਸਾਈਡ ਤੇਰੇ ਉੱਪਰ ਗੱਠ ਮਾਰੀ ਵੀ ਕਿਆ ਕਰਿਆ ਵਾ ਉਹਨੇ ਕਿ ਸਿਉਣਾ।
ਕਿਉਂ?
ਲੈ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਮੰਜਾ ਤਾਂ ਬਾਈ ਬੀਪੀ ਮੇਰਾ ਬਹੁਤ ਵੱਧ ਰਿਹਾ। ਮੈਂ ਕਹਾ ਸੌਰੀ ਨੂੰ ਫੀਲ ਕਰਦਾ ਮੈਂ ਪਹਿਲਾਂ ਹੀ ਵੀ ਮੈਂ ਤੇ ਉੱਚੀ ਆਵਾਜ਼ 'ਚ ਪਤਾ ਨਹੀਂ ਮੈਂ ਕਿਆ ਕਿਆ ਬੋਲੀ ਗਿਆ ਕਿਆ ਨਹੀਂ, ਜਾਂ ਪਤਾ ਨਹੀਂ ਲੱਗਦਾ ਵੀ ਭਾਬੀ ਜੀ ਨੇ ਸੌਰੀ ਮੰਗ ਲੈਂਦਾ ਜੀ ਮੈਂ। ਮੈਨੂੰ ਪਤਾ ਕਮੈਂਟ ਆਉਣ ਫਿਰ ਬਾਅਦ ਦੇ ਵਿੱਚ ਸਾਰਿਆਂ ਨੇ ਕਹਿਣਾ ਜੇ ਗਲਤੀ ਤਾਂ ਬੰਦੇ ਨੂੰ ਰਿਅਲਾਈਜ਼ ਕਰਨੀ ਚਾਹੀਦੀ ਹੈ, ਪਰ ਜਾਂ ਬੰਦਾ ਸਮਝੇ ਹੀ ਨਾ, ਸਮਝਾਵੇ ਕਿਵੇਂ ਉਹਨੂੰ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।